ਦੇ ਕਨਵੀਨਰ Sucha Singh Chotepur ਦੇ ਸਟਿੰਗ ਮਾਮਲੇ ਨੂੰ ਲੈ ਕੇ ਸਿਆਸਤ ਕਾਫੀ ਭਖੀ ਹੋਈ ਹੈ। ਆਮ ਆਦਮੀ ਪਾਰਟੀ ਦੀ ਸਿਆਸੀ ਮਾਮਲਿਆਂ ਦੀ ਕਮੇਟੀ ਦੇ ਵੱਲੋਂ ਕੱਲ ਇਸ ਵਿਸ਼ੇ ਤੇ ਬੈਠਕ ਕੀਤੀ ਜਾਵੇਗੀ। ਇਸ ਗੱਲ ਦੀ ਪੁਸ਼ਟੀ ਆਮ ਆਦਮੀ ਪਾਰਟੀ Punjab ਦੇ ਕੋ ਇੰਚਾਰਜ ਜਰਨੈਲ ਸਿੰਘ ਦੇ ਵੱਲੋਂ ਕੀਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਦੇ ਵੱਲੋਂ ਵੀ ਇਸ ਮਾਮਲੇ ਤੇ ਸਖਤ ਕਾਰਵਾਈ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਪਰ ਇਹ ਪੂਰਾ ਮਾਮਲਾ ਕੀ ਹੈ ਤੇ ਕਿਸ ਤਰ੍ਹਾਂ ਦਾ ਸਟਿੰਗ ਹੋਇਆ, ਇਸ ਬਾਰੇ ਵਿਸਤਾਰ 'ਚ ਗੱਲਬਾਤ ਕਰਨ ਦੇ ਲਈ ਮੇਰੇ ਨਾਲ Jagbani ਡਿਜੀਟਲ ਦੇ ਐਡੀਟਰ ਨਰੇਸ਼ ਅਰੋੜਾ ਮੌਜੂਦ ਨੇ। ਨਰੇਸ਼, ਇਹ ਸਟਿੰਗ ਕਦੋਂ ਹੋਇਆ, ਕਿੱਥੇ ਰਹਿ ਗਿਆ ਤੇ ਸਟਿੰਗ 'ਚ ਕੀ ਕੀ ਹੈ, ਇਸ ਬਾਰੇ ਮੇਰਾ ਖਿਆਲ ਬਹੁਤ ਸਾਰੇ ਲੋਕ ਅਣਜਾਣ ਨੇ। ਤਾਂ ਜਰਾ ਦੱਸੋਗੇ ਵਿਸਥਾਰ 'ਚ ਕਿ ਅੰਦਰਲੀ ਜਾਣਕਾਰੀ ਕੀ ਹੈ, ਕਿ ਸਟਿੰਗ ਦਾ ਮਾਮਲਾ ਕੀ ਹੈ?
ਜੋ ਜਾਣਕਾਰੀ ਸਾਨੂੰ ਮਿਲਦੀ ਪਈ ਹੈ, ਉਹ ਇਹ ਹੈ ਕਿ 29 ਜੁਲਾਈ ਦੇ ਆਸ-ਪਾਸ ਦਾ ਸਟਿੰਗ ਹੈ, ਜਦੋਂ ਅਰਵਿੰਦ ਕੇਜਰੀਵਾਲ ਅੰਮ੍ਰਿਤਸਰ ਆਏ ਹੋਏ ਸੀ। ਉਸ ਟਾਈਮ ਦੇ ਉੱਤੇ ਆਮ ਆਦਮੀ ਪਾਰਟੀ ਦੇ ਜਿਹੜੇ Punjab ਕਨਵੀਨਰ ਹੈਗੇ Sucha Singh Chotepur, ਉਹਨਾਂ ਕੋਲੋਂ ਦੋ ਬੰਦੇ ਆਏ, ਜੋ ਵੀਡੀਓ 'ਚ ਦਿਖਾਇਆ ਗਿਆ। ਹਾਲਾਂਕਿ ਵੀਡੀਓ ਸਾਡੇ ਕੋਲ ਅਵੇਲੇਬਲ ਨਹੀਂ ਹੈ, ਨਾ ਹੀ ਆਪਾਂ ਦੇਖਿਆ। ਜੋ ਕਿਹਾ ਜਾ ਰਿਹਾ ਪਾਰਟੀ ਵੱਲੋਂ ਕਿ ਦੋ ਬੰਦੇ ਆਉਂਦੇ ਆ, Sucha Singh Chotepur ਨੂੰ ਪੈਸਿਆਂ ਦੀ ਆਫਰ ਕਰਦੇ ਆ, ਇੱਕ ਪੈਕਟ ਦਿੱਤਾ ਜਾਂਦਾ, ਜਿਹਨੂੰ ਲੈਣ ਤੋਂ Sucha Singh Chotepur ਪਹਿਲਾਂ ਇਨਕਾਰ ਕਰ ਦਿੰਦੇ ਆ। ਬਾਅਦ ਚੋਂ ਉਹ ਪੈਕਟ ਉਹਨਾਂ ਦੇ ਕੋਈ ਬਰੀਫ ਕੇਸ ਦੇ ਕੋਲੋਂ ਰੱਖ ਕੇ ਚੱਲ ਜਾਂਦੇ ਬੰਦੇ। ਇਹ ਕਿਹਾ ਜਾ ਰਿਹਾ ਕਿ ਉਸ ਪੈਕਟ ਦੇ ਵਿੱਚ 2 ਲੱਖ ਰੁਪਏ ਸੀ, ਪਰ ਕਿਉਂਕਿ ਉਹ ਪੈਕਟ ਬੰਦ ਸੀ, ਇਸ ਕਰਕੇ Sucha Singh Chotepur ਹੋਣੀਂ ਕੋਈ ਪੁਸ਼ਟੀ ਨਹੀਂ ਕਰਦੇ ਪਏ ਕਿ ਉਸ ਪੈਕਟ ਦੇ ਵਿੱਚ ਕੀ ਸੀ। ਨਾ ਹੀ ਕੋਈ ਆਮ ਆਦਮੀ ਵੀਡੀਓ ਦੇਖ ਕੇ ਉਸ ਚੀਜ਼ ਨੂੰ ਜੱਜ ਕਰ ਸਕਦਾ ਕਿ ਇਸ ਪੈਕਟ ਦੇ ਵਿੱਚ ਕਿੰਨੇ ਪੈਸੇ ਹੈ। ਹਾਲਾਂਕਿ ਇਸ ਮਾਮਲੇ ਵਿੱਚ ਹਾਲੇ ਕੋਈ ਵੀ ਜਿਹੜਾ ਵਾ ਨਾ ਤੇ ਵੀਡੀਓ ਸਾਹਮਣੇ ਆਇਆ, ਨਾ ਹੀ ਆਡੀਓ ਇਸ ਚੀਜ਼ ਦਾ ਕੋਈ ਸਾਹਮਣੇ ਆਇਆ। ਇਸ ਕਰਕੇ ਇਹ ਜਿਹੜਾ ਵੀਡੀਓ ਹੈ ਜਾਂ ਜੋ ਸਟਿੰਗ ਦਾ ਮਾਮਲਾ ਹੈ ਜਿਹਨੂੰ ਕਿਹਾ ਜਾ ਰਿਹਾ, ਇਹ ਪੂਰਾ ਇੱਕ ਤਰਫਾ ਮਾਮਲਾ ਜਿਹੜਾ ਲੱਗਦਾ ਪਿਆ ਹਾਲੇ ਫਿਲਹਾਲ ਅੱਜ ਦੀ ਘੜੀ।
ਬੀਤੇ ਦਿਨ ਤੁਸੀਂ Sucha Singh Chotepur ਹੋਰਾਂ ਦੇ ਨਾਲ ਇੱਕ ਇੰਟਰਵਿਊ ਕੀਤਾ, ਤਾਂ ਕੀ ਉਸ ਦੌਰਾਨ ਤੁਹਾਡੀ ਕੋਈ ਇਸ ਵਿਸ਼ੇ ਤੇ ਗੱਲਬਾਤ ਹੋ ਪਾਈ?
ਜੀ ਬਿਲਕੁਲ, ਮੈਂ Sucha Singh Chotepur ਉਹਨਾਂ ਨੂੰ ਪੁੱਛਿਆ ਸੀ ਕਿ ਇਹ ਜਿਹੜੀ ਗੱਲ ਸਾਹਮਣੇ ਆਂਦੀ ਪਈ ਹੈ, 2 ਲੱਖ ਰੁਪਈਆ ਜਿਹੜਾ ਵਾ ਕਿਹਾ ਜਾ ਰਿਹਾ ਕਿ ਤੁਸੀਂ ਲਿਆ ਵਾ, ਤੇ ਛੋਟੇਪੁਰ ਸਾਹਿਬ ਉਹਨਾਂ ਨੇ ਕਿਹਾ ਸੀ ਕਿ Punjab ਦੇ ਵਿੱਚ ਪਾਰਟੀ ਦਾ ਕੋਈ ਖਾਤਾ ਨਹੀਂ ਹੈਗਾ। Punjab ਦੇ ਵਿੱਚ ਪਾਰਟੀ ਐਦਾਂ ਹੀ ਆਪਰੇਟ ਕਰਦੀ ਪਈ ਹੈ। ਜਿੰਨੇ ਵੀ ਕੰਮ ਹੁੰਦੇ ਪਏ ਨੇ ਪਾਰਟੀ ਦੇ, ਚਾਹੇ ਉਹ ਰੈਲੀ ਕੰਡਕਟ ਕਰਨ ਦਾ ਕੰਮ ਹੋਵੇ, ਚਾਹੇ ਉਹ ਬੈਨਰ ਲਗਾਉਣ ਦਾ ਕੰਮ ਹੋਵੇ, ਚਾਹੇ ਜਿਹੜੇ ਪਿੰਡ-ਪਿੰਡ 'ਚ ਪੋਸਟਰ ਲੱਗਦੇ ਪਏ ਆ ਉਹ ਕੰਮ ਹੋਵੇ।
ਪਰ ਆਪ ਦੇ ਲੀਡਰਾਂ ਦਾ ਕਹਿਣਾ ਹੈ ਕਿ ਜੇਕਰ ਕਿਸੇ ਤੋਂ ਫੰਡ ਲਿਆ ਜਾਂਦਾ ਤਾਂ ਉਸ ਦੀ ਬਕਾਇਦਾ ਤੌਰ ਤੇ ਰਸੀਦ ਦਿੱਤੀ ਜਾਂਦੀ ਹੈ।
ਬਿਲਕੁਲ, ਇਹੋ ਹੀ ਪਲੀ ਲਈ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ ਕਿ ਜਿਹੜਾ ਵੀ ਫੰਡ ਲਿਆ ਜਾਂਦਾ ਉਹਦੀ ਬਕਾਇਦਾ ਰਸੀਦ ਦਿੱਤੀ ਜਾਂਦੀ ਹੈ। ਪਰ ਜਿਹੜਾ Sucha Singh Chotepur ਨੇ ਪੱਖ ਰੱਖਿਆ ਵਾ, ਉਹਨਾਂ ਨੇ ਕਿਹਾ ਵਾ ਕਿ ਜਦੋਂ ਮਾਛੀਵਾੜਾ ਦੇ ਵਿੱਚ ਇੱਕ ਪਰਿਵਾਰ ਨੂੰ 5 ਲੱਖ ਰੁਪਏ ਦਿੱਤੇ ਗਏ ਸੀ, ਉਹ 5 ਲੱਖ ਰੁਪਏ ਵੀ ਉਹਨਾਂ ਨੇ ਆਪਣੇ ਖਾਤੇ ਵਿੱਚੋਂ ਦਿੱਤੇ ਸੀ ਉਸ ਟਾਈਮ ਦੇ ਉੱਤੇ, ਕਿਉਂਕਿ ਪਾਰਟੀ ਦੇ ਫੰਡ ਦੇ ਵਿੱਚ ਪੈਸੇ ਨਹੀਂ ਸੀ ਹੈਗੇ ਜਾਂ ਕੋਈ ਉਸ ਟਾਈਮ ਪ੍ਰੋਬਲਮ ਹੋ ਗਈ ਸੀ। ਇੱਕ ਮਲੇਰਕੋਟਲਾ ਦੇ ਵਿੱਚ ਇੱਕ ਪਰਿਵਾਰ ਨੂੰ, ਇੱਕ ਲੜਕੇ ਨੂੰ ਜਿਹੜਾ ਵਾ, ਜਿਹੜਾ ਫਿਜ਼ੀਕਲੀ ਠੀਕ ਨਹੀਂ ਸੀ ਹੈਗਾ, ਮਾਨਸਿਕ ਤੌਰ ਦੇ ਉੱਤੇ, ਜਿਹਨੇ ਆਤਮ ਹੱਤਿਆ ਦੀ ਕੋਸ਼ਿਸ਼ ਕੀਤੀ ਸੀ, ਉਹਨੂੰ ਵੀ ਛੋਟੇਪੁਰ ਹੋਣਾਂ ਨੇ ਕਿਹਾ ਕਿ ਮੈਂ ਲੱਖ ਰੁਪਈਆ ਦੇ ਕੇ ਆਇਆ ਸੀ। ਔਰ ਉਹਨਾਂ ਨੇ ਸਾਫ਼ ਕੀਤਾ ਕਿ ਇਹ ਲੱਖ ਰੁਪਈਆ ਮੈਂ ਆਪਣੇ ਕੋਲ ਨਹੀਂ ਦੇ ਕੇ ਆਇਆ, ਉਹ 5 ਲੱਖ ਮੈਂ ਆਪਣੇ ਕੋਲ ਨਹੀਂ ਦੇ ਕੇ ਆਇਆ, ਲੋਕ ਮੈਨੂੰ ਦੇ ਰਹੇ ਆ। ਬੀਇੰਗ ਅ ਪਾਰਟੀ ਕਨਵੀਨਰ Punjab, ਇਹ ਉਹ ਜਿਹੜਾ ਉਹ ਪੈਸਾ ਵਾ, ਉਹ ਐਸੇ ਇੱਕ ਤਰੀਕੇ ਜਿਹੜਾ ਲੋਕਾਂ ਦੀ ਭਲਾਈ ਵਾਸਤੇ ਹੀ ਉਹ ਯੂਜ਼ ਕਰਦੇ ਪਏ ਨੇ। ਉਹਨਾਂ ਨੇ ਆਪਣੀ ਸਫਾਈ ਦੇ ਵਿੱਚ ਇਹ ਸਾਰੀਆਂ ਗੱਲਾਂ ਕਹੀਆਂ ਨੇ।
ਜੀ ਨਰੇਸ਼, ਹੁਣ ਤੱਕ ਜੇਕਰ ਅਸੀਂ ਇਸ ਮੁੱਦੇ ਤੇ ਸਿਆਸੀ ਪੰਡਤਾਂ ਦੀ ਗੱਲ ਕਰੀਏ ਜਾਂ ਫਿਰ ਅੱਜ ਦੀਆਂ ਅਖਬਾਰਾਂ ਦੀ ਚਰਚਾ ਸੁਣੀਏ, ਤਾਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ Sucha Singh Chotepur ਹੋਰਾਂ ਦੀ ਛੁੱਟੀ ਦੇ ਬਾਰੇ ਜਿਹੜੀ ਪਾਰਟੀ ਆ ਉਹ ਵਿਚਾਰ ਕਰ ਰਹੀ ਹੈ। ਹਾਲਾਂਕਿ ਅਧਿਕਾਰਕ ਤੌਰ ਤੇ ਆਮ ਆਦਮੀ ਪਾਰਟੀ ਦੇ ਕਿਸੇ ਵੀ ਸਿਆਸਤਦਾਨ ਨੇ ਇਸ ਗੱਲ ਨੂੰ ਨਹੀਂ ਮੰਨਿਆ, ਪਰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ, ਹੁਣ ਕਿਸ ਪੜਾਅ ਤੇ ਫੈਸਲਾ ਖੜਾ ਹੈ?
ਤੁਸੀਂ ਦੇਖੋ, ਇਹ ਜਿਹੜਾ ਮਾਮਲਾ ਵਾ ਸਾਰਾ, ਕਿਉਂਕਿ Punjab ਦੇ ਵਿੱਚ ਇਹ ਪਰਸੈਪਸ਼ਨ ਹੈ, ਇੱਕ ਧਾਰਨਾ ਬਣ ਗਈ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਜੰਗ ਚੱਲਦੀ ਪਈ ਹੈ, ਉਹ ਪੰਜਾਬੀ ਵਰਸਸ ਗੈਰ ਪੰਜਾਬੀ ਹੋ ਗਈ ਹੈ ਤੇ Punjab ਦੇ ਲੀਡਰ ਜਿਹੜੇ ਆ ਲਗਾਤਾਰ ਦਰਕਿਨਾਰ ਕੀਤੇ ਜਾ ਰਹੇ, ਖਾਸ ਤੌਰ ਤੇ ਅਲੱਗ ਕੀਤੇ ਗਏ ਲੀਡਰ ਆ, ਉਹਨਾਂ ਦਾ ਦਾਅਵਾ ਵਾ। ਤੁਸੀਂ ਚਾਹੇ ਧਰਮਵੀਰ ਗਾਂਧੀ ਲੈ ਲਓ, ਚਾਹੇ ਹਰਜਿੰਦਰ ਖਾਲਸਾ ਲੈ ਲਓ, ਚਾਹੇ ਜੱਸੀ ਜਸਰਾਜ ਲੈ ਲਓ ਜਾਂ ਹੁਣ ਛੋਟੇਪੁਰ ਹੋਣਾਂ ਦਾ ਮਾਮਲਾ ਆਇਆ। ਇਹ ਜਿਹੜਾ ਛੋਟੇਪੁਰ ਹੋਣਾਂ ਦਾ ਪੱਖ ਹੈ, ਆਪਾਂ ਦੁਬਾਰਾ ਵੀ ਗੱਲ ਕੀਤੀ ਇਸ ਮਾਮਲੇ ਵਿੱਚ ਖਬਰ ਆਉਣ ਤੋਂ ਬਾਅਦ ਕਿ ਪਾਰਟੀ ਜਿਹੜੀ ਆ ਤੁਹਾਡੇ ਤੇ ਕਾਰਵਾਈ ਕਰਨ ਦੀ ਤਿਆਰੀ ਕਰਦੀ ਪਈ ਹੈ, ਤੇ ਛੋਟੇਪੁਰ ਹੋਣਾਂ ਨੇ ਵੀ ਇਹ ਕਿਹਾ ਵਾ ਕਿ ਮੈਂ ਹਾਲੇ ਫਿਲਹਾਲ ਇਹਦੇ ਤੇ ਕੁਝ ਨਹੀਂ ਬੋਲਾਂਗਾ, ਪਰ ਉਹ ਪਾਰਟੀ ਨੂੰ ਇੱਕ ਵਾਰੀ ਸਟਿੰਗ ਸਾਹਮਣੇ ਲੈ ਕੇ ਆਉਣ ਦਿਓ। ਮੈਂ ਉਸ ਮਾਮਲੇ 'ਚ ਗਲਤ ਨਹੀਂ ਹੈਗਾ, ਉਸ ਸਟਿੰਗ ਦੇ ਵਿੱਚ ਕੁਝ ਸਾਬਤ ਨਹੀਂ ਹੁੰਦਾ। ਜੇ ਪਾਰਟੀ ਮੈਨੂੰ ਬੁਲਾਏਗੀ ਤੇ ਮੈਂ ਆਪਣਾ ਪੱਖ ਰੱਖਾਂਗਾ ਪ੍ਰੋਪਰ ਤਰੀਕੇ ਨਾਲ, ਮੈਂ ਦੱਸਾਂਗਾ ਲੌਜੀਕਲੀ ਕਿ ਇਸ ਮਾਮਲੇ ਵਿੱਚ ਮੈਂ ਗਲਤ ਨਹੀਂ ਹੈਗਾ।
ਜੀ, ਤੁਸੀਂ ਪੰਜਾਬੀ ਤੇ ਗੈਰ ਪੰਜਾਬੀ ਦੀ ਗੱਲ ਕੀਤੀ ਨਰੇਸ਼, ਮੈਂ ਚਾਹਾਂਗਾ ਕਿ ਇਸ ਤੇ ਥੋੜੀ ਵਾਰਤਾਲਾਪ ਕੀਤੇ ਜਾਣ। ਬਹੁਤ ਸਾਰੇ ਬੇਸ਼ੱਕ ਸਿਆਸਤਦਾਨ ਜਿਹੜੇ ਬਾਗੀ ਹੋਏ ਨੇ ਆਮ ਆਦਮੀ ਪਾਰਟੀ ਤੋਂ, ਉਹਨਾਂ ਦਾ ਤਰਕ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਉਹ ਬਹੁਤ ਸਾਰੇ ਲੀਡਰਾਂ ਨੇ ਇਲਜ਼ਾਮ ਲਾਇਆ ਸਿੱਖ ਵਿਰੋਧੀ ਹੈ ਜਾਂ ਗੈਰ ਪੰਜਾਬੀ ਹੈ, ਪਰ ਜੇਕਰ ਅਸੀਂ ਜਿਹੜੀ ਤਤਕਾਲੀ ਸਮੇਂ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਖੁਦ ਪੰਜਾਬੀ ਨੇ, ਸੁਖਪਾਲ ਸਿੰਘ ਖਹਿਰਾ ਖੁਦ ਪੰਜਾਬੀ ਨੇ, ਉਹ ਚਿਹਰੇ ਵੀ ਆਮ ਆਦਮੀ ਪਾਰਟੀ ਨੇ, ਕੰਵਰ ਸੰਧੂ ਖੁਦ ਪੰਜਾਬੀ ਨੇ, ਸਿੱਖ ਵੀ ਨੇ, ਤਾਂ ਇਸ ਸਿਨਾਰੀਓ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਦੋ ਧੜੇ ਬਣ ਗਏ Punjab ਦੇ ਵਿੱਚ।
ਪਾਰਟੀ ਚੋਂ ਬਾਹਰ ਆ ਕੇ ਪਾਰਟੀ ਸਿੱਖ ਵਿਰੋਧੀ ਜਾਂ ਗੈਰ ਪੰਜਾਬੀ ਕਿਉਂ ਲੱਗਦੀ ਹੈ?
ਬਿਲਕੁਲ, ਦੋ ਧੜੇ ਬਣ ਗਏ Punjab ਦੇ ਵਿੱਚ। ਇੱਕ ਧੜਾ ਉਹ ਹੈ ਜਿਹੜੇ ਕਹਿੰਦੇ ਆ ਕਿ ਅਸੀਂ ਆਪਣੀ ਗੱਲ ਜਦੋਂ ਰੱਖਦੇ ਹਾਂ ਤੇ ਸਾਨੂੰ ਜਾਂ ਤਾਂ ਦਬਾਇਆ ਜਾਂਦਾ ਜਾਂ ਤਾਂ ਪਾਰਟੀ ਤੋਂ ਕੱਢ ਦਿੱਤਾ ਜਾਂਦਾ। ਜਿਹੜੇ ਸਿਧਾਂਤਾਂ ਨੂੰ ਲੈ ਕੇ ਉਹ ਪਾਰਟੀ ਨਾਲ ਜੁੜੇ ਸੀ, ਉਹ ਸਿਧਾਂਤਾਂ ਨੂੰ ਪਾਰਟੀ ਫੋਲੋ ਨਹੀਂ ਕਰਦੀ ਪਈ। ਜਿੱਦਾਂ ਛੋਟੇਪੁਰ ਹੋਣਾਂ ਨੇ ਕਿਹਾ ਕਿ ਟਿਕਟਾਂ ਦੇ ਮਾਮਲੇ ਨੂੰ ਲੈ ਕੇ ਟਿਕਟਾਂ ਕਰੋੜਪਤੀਆਂ ਨੂੰ ਦਿੱਤੀਆਂ ਗਈਆਂ। ਆਮ ਆਦਮੀ ਪਾਰਟੀ ਆਮ ਆਦਮੀ ਦੀ ਪਾਰਟੀ ਸੀ। ਉਹ ਕਹਿੰਦੇ ਮੇਰਾ ਕੰਸਰਨ ਸੀ ਕਿ ਜਿਹੜੇ ਬੰਦਿਆਂ ਨੇ ਆਪਣੀ ਜ਼ਮੀਨ ਗਹਿਣੇ ਰੱਖੀ, ਜਿਹੜੇ ਬੰਦਿਆਂ ਨੇ ਆਪਣੇ ਘਰ ਵੇਚੇ, ਜਿਨ੍ਹਾਂ ਬੰਦਿਆਂ ਨੇ ਆਪਣੀ ਜੋਬ ਛੱਡੀ ਪਾਰਟੀ ਵਾਸਤੇ, ਜਿਹੜੇ ਬੰਦੇ ਬਿਲਕੁਲ ਸਿਧਾਂਤਾਂ ਦੇ ਤੌਰ ਤੇ ਨਾਲ ਜੁੜੇ ਸੀ, ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਗਈਆਂ।
ਯਾਨੀ ਕਿ ਮੇਨ ਮੁੱਖ ਤੌਰ ਤੇ ਦਿੱਕਤ ਇਹ ਹੈ ਕਿ ਦਿੱਲੀ ਵਾਲੇ ਫੈਸਲਾ ਨਾ ਕਰਨ, Punjab ਦੇ ਹੱਥ ਕਮਾਂਡ ਸੌਂਪੀ ਜਾਵੇ, ਔਰ ਮੇਰੇ ਖਿਆਲ ਇਹੀ ਕਾਰਨ ਸੀ ਕਿ ਜਰਨੈਲ ਸਿੰਘ ਹੋਰਾਂ ਨੂੰ Punjab ਦਾ ਕੋ ਇੰਚਾਰਜ ਜਿਹੜਾ ਹੈ ਲਗਾਇਆ ਗਿਆ। ਨਰੇਸ਼, ਜੇਕਰ ਫੈਸਲਾ ਕਿਤੇ ਨਾ ਕਿਤੇ 1% Sucha Singh Chotepur ਹੋਰਾਂ ਦੇ ਐਂਟੀ ਆਉਂਦਾ ਹੈ ਤਾਂ ਤੁਸੀਂ ਉਸ ਸਮੀਕਰਨ ਨੂੰ ਕਿਵੇਂ ਵੇਖਦੇ ਹੋ ਆਮ ਆਦਮੀ ਪਾਰਟੀ ਦੇ ਲਈ?
ਦੇਖੋ, ਜਿਹੜਾ ਇੱਕ ਫਰੰਟ ਬਣਨ ਜਾ ਰਿਹਾ, ਜਿਹੜਾ ਧਰਮਵੀਰ ਗਾਂਧੀ ਹੋਣਾਂ ਨੇ ਐਲਾਨ ਕੀਤਾ ਵਾ ਚੰਡੀਗੜ੍ਹ ਦੇ ਵਿੱਚ 2 ਦਿਨ ਪਹਿਲੇ ਪ੍ਰੈਸ ਕਾਨਫਰੰਸ ਕਰਕੇ, ਉਹਦੇ ਵਿੱਚ ਹਰਜਿੰਦਰ ਖਾਲਸਾ ਹੋਣੀਂ ਵੀ ਨੇ, ਹਰਦੀਪ ਸਿੰਘ ਕਿੰਗਰਾ ਹੋਣੀਂ ਵੀ ਨੇ। ਹੋਰ ਜੇ ਉਹ ਫਰੰਟ ਦੇ ਵਿੱਚ Sucha Singh Chotepur ਹੋਣੀਂ ਜੁੜਦੇ ਆ ਜਾਂ ਜਗਮੀਤ ਬਰਾੜ ਹੋਣਾਂ ਦੀ ਜਿਸ ਤਰ੍ਹਾਂ ਚਰਚਾ ਚੱਲਦੀ ਪਈ ਹੈ, ਇਹਨਾਂ ਨੇ ਇਨਵਾਈਟ ਕੀਤਾ ਕਿ ਜਿੰਨੇ ਪੰਜਾਬੀ ਹੈਗੇ ਆ ਆਮ ਆਦਮੀ ਪਾਰਟੀ ਵਿੱਚ, ਜਿੰਨੇ ਪੰਜਾਬੀ ਹੈਗੇ ਆ Punjab ਦੇ ਵਿੱਚ, Punjab ਤੋਂ ਆਪਰੇਟ ਹੋਣ ਵਾਲੀ ਆਮ ਆਦਮੀ ਪਾਰਟੀ ਚਲਾਏਗੀ। ਉਹ 'ਚ ਖਹਿਰਾ ਸਾਹਿਬ ਨੂੰ ਇਨਵਾਈਟ ਕੀਤਾ ਹੋਇਆ ਇਹਨਾਂ ਨੇ। ਸ਼ਾਇਦ ਇਹਨਾਂ ਨਾਲ ਇਹਨਾਂ ਦੀ ਗੱਲਬਾਤ ਚੱਲਦੀ ਪਈ ਆਪਸ ਦੇ ਵਿੱਚ ਸਾਰਿਆਂ ਦੀ ਕਿ ਕਿਹਨੂੰ ਕਿਹਨੂੰ ਇਨਵਾਈਟ ਕੀਤਾ ਜਾਵੇ, ਤੇ ਇਹ ਇੱਕ ਤਿਆਰੀ ਕਰਦੇ ਪਏ ਕਿ Punjab ਦੀ ਆਪ ਬਣਾਈ ਜਾਵੇ ਤੇ ਜਿਹੜੀ ਦਿੱਲੀ ਵਾਲੀ ਆਪ ਹੈ, ਜਿਹੜੀ ਦਿੱਲੀ ਤੋਂ ਆਪਰੇਟ ਆਪ ਹੁੰਦੀ ਪਈ ਹੈ, ਉਹਨੂੰ ਇੱਕ ਚੈਲੰਜ ਦਿੱਤਾ ਜਾਵੇ। ਜੇ ਇਹ ਸਥਿਤੀ ਹੁੰਦੀ ਹੈ Punjab ਦੇ ਵਿੱਚ ਤੇ ਫਿਰ ਸਪਲਿਟ ਹੋਏਗਾ ਬੜਾ ਜ਼ਬਰਦਸਤ ਤਰੀਕੇ ਦੇ ਨਾਲ ਹੋ ਸਕਦਾ ਵਾ, ਕਿਉਂਕਿ ਲੋਕ ਜਿਹੜੇ ਆ ਆਮ ਆਦਮੀ ਪਾਰਟੀ ਦੇ ਨਾਲ ਤੁਰਦੇ ਪਏ ਆ, ਪਰ ਲੋਕਾਂ ਵਾਸਤੇ ਇਹ ਕਨਫਿਊਜ਼ਨ ਵੀ, ਇਹ ਪੋਲਿਟਿਕਸ ਵੀ ਹੋ ਸਕਦੀ ਹੈ ਕਨਫਿਊਜ਼ਨ ਕ੍ਰੀਏਟ ਕਰਨ ਵਾਲੀ ਵੀ ਕਿ ਕਿਹੜੀ ਆਪ ਦੇ ਨਾਲ ਤੁਰਿਆ ਜਾਵੇ, ਇਹਨਾਂ ਨਾਲ ਤੁਰਿਆ ਜਾਵੇ ਜਾਂ ਦਿੱਲੀ ਤੋਂ ਜਿਹੜੀ ਆਪਰੇਟ ਹੁੰਦੀ ਪਈ ਉਹਦੇ ਨਾਲ ਤੁਰਿਆ ਜਾਵੇ।
ਜੀ ਜੀ ਨਰੇਸ਼, ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਇਸ ਵੇਲੇ ਦੀ ਅਹਿਮ ਖਬਰ ਇਹੀ ਹੈ ਕਿ Sucha Singh Chotepur ਦੇ ਸਟਿੰਗ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਿਆਸੀ ਮਾਮਲਿਆਂ ਦੀ ਕਮੇਟੀ ਕੱਲ ਬੈਠਕ ਕਰੇਗੀ ਤੇ ਕੱਲ ਹੀ ਤਸਵੀਰ ਸਾਫ਼ ਹੋ ਪਾਏਗੀ ਕਿ ਪਾਰਟੀ ਆਖਿਰਕਾਰ ਛੋਟੇਪੁਰ ਤੇ ਕੀ ਫੈਸਲਾ ਲੈਂਦੀ ਹੈ।